ਜਿਹੜੀ ਜਨਾਨੀ ਇਹਨਾਂ ਚਾਰ ਚੀਜ਼ਾਂ ਦਾ ਬਣਾ ਕੇ ਪੀਏਗੀ ਪਾਣੀ, ਅੱਗੇ ਪਿੱਛੇ ਆਉਂਦੇ ਪੀਰੀਅਡਸ ਦੀ ਕਰ ਲੇਗੀ ਖਤਮ ਕਹਾਣੀ।
ਇੱਕ ਅਦਰਕ, ਇੱਕ ਜ਼ੀਰਾ, ਇੱਕ ਸੌਂਫ ਤੇ ਇੱਕ ਆਪਾਂ ਪਾਣੀ ਹਲਦੀ। ਇਹ ਚੀਜ਼ਾਂ ਨੂੰ ਪਾ ਕੇ ਜੇ ਅਸੀਂ ਇਹ ਨੁਸਖਾ ਪਾਣੀ ਬਣਾਉਂਦੇ ਆ ਤੇ ਆਪਣੀ ਜਿਹੜੀ ਜਾਨ ਹੈ ਇਨਰੈਗੂਲਰ ਪੀਰੀਅਡ ਤੋਂ ਛੁਡਾਉਂਦੇ ਹਾਂ। ਜੇ ਕਿਸੇ ਫੀਮੇਲ ਨੇ ਕਨਸੀਵ ਕਰਨਾ, ਇਹੀ ਤਰੀਕਾ ਸਭ ਤੋਂ ਵਧੀਆ ਜਿਹੜਾ ਅੱਜ ਆਪਾਂ ਦੱਸਣ ਜਾ ਰਹੇ ਹਾਂ। ਇਹੀ ਨੁਸਖਾ ਜੇ ਤੁਸੀਂ ਵਰਤੋਗੇ, ਤੁਹਾਨੂੰ ਕਿਸੇ ਹੋਰ ਨੁਸਖੇ ਦੀ ਜਾਂ ਕਿਸੇ ਵੀ ਹਾਰਮੋਨ ਪਿਲ ਦੀ ਲੋੜ ਨਹੀਂ ਪਏਗੀ।
ਜਿਨ੍ਹਾਂ ਦੀ ਪੀਰੀਅਡਸ ਇਨਰੈਗੂਲਰ ਨੇ, ਅਨਿਯਮਿਤ ਨੇ, ਕਦੇ ਪਹਿਲਾਂ ਆ ਗਿਆ, ਕਦੇ ਬਾਅਦ ਚ ਆ ਗਿਆ, ਕਦੇ ਘੱਟ ਆ ਗਿਆ, ਕਦੇ ਵੱਧ ਆ ਗਿਆ, ਉਹਨਾਂ ਨੂੰ ਕੀ ਪ੍ਰੋਬਲਮਾਂ ਜ਼ਿੰਦਗੀ ਦੇ ਵਿੱਚ ਹੁੰਦੀਆਂ ਨੇ?
ਹਾਂਜੀ ਹਾਂਜੀ। ਤੁਸੀਂ ਮੋਟਾਪਾ ਹਟਾਉਣ ਵਾਲੀਆਂ ਜਿੰਨੀਆਂ ਮਰਜ਼ੀ ਦਵਾਈਆਂ, ਗੋਲੀਆਂ, ਪਿਲਸ ਖਾ ਲਓ, ਤੁਹਾਡਾ ਮੋਟਾਪਾ ਨਹੀਂ ਜਾਏਗਾ। ਦੂਜੇ ਨੰਬਰ ਤੇ ਜਿਹੜਾ ਤੁਹਾਡਾ ਫੇਸ਼ੀਅਲ ਹੇਅਰ ਏ, ਉਹ ਤੁਹਾਡਾ ਆਣਾ ਹੀ ਆਣਾ, ਜੋ ਮਰਜ਼ੀ ਕਰ ਲਓ। ਤੀਜੇ ਨੰਬਰ ਤੇ ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਇਹ ਵੀ ਬਾਡੀ ਦੇ ਵਿੱਚ ਵੀਕਨੈਸ। ਆਹ ਤਿੰਨ ਜਿਹੜੀਆਂ ਚੀਜ਼ਾਂ ਨੇ, ਇਹ ਤੇ ਹਰ ਇੱਕ ਫੀਮੇਲ ਨੂੰ ਫੇਸ ਕਰਨੀਆਂ ਪੈਂਦੀਆਂ ਜਦੋਂ ਉਹਦੇ ਪੀਰੀਅਡ ਇਨਰੈਗੂਲਰ ਹੋ ਜਾਂਦੇ ਨੇ।
ਜਿਨ੍ਹਾਂ ਨੂੰ ਪ੍ਰੋਬਲਮ ਹੁੰਦੀ ਹੈ ਇਨਰੈਗੂਲਰ ਪੀਰੀਅਡ ਦੀ, PCOD ਦੀ ਵੀ ਪ੍ਰੋਬਲਮ ਆ ਜਾਂਦੀ ਹੈ ਜੀ?
ਦੇਖੋ ਜੀ, PCOD, PCOS, ਠੀਕ ਹੈ, ਤੇ ਤੀਜੇ ਨੰਬਰ ਤੇ ਜਿਹੜੀ ਆ ਗਈ ਤੁਹਾਡੀ ਸਿਸਟ, ਰਸੌਲੀ। ਇਹ ਤਿੰਨ ਪ੍ਰੋਬਲਮਸ ਦਾ ਇੱਕੋ ਹੀ ਹੱਲ ਏ। 2 ਗਲਾਸ ਪਾਣੀ ਆਪਾਂ ਲਵਾਂਗੇ। ਸਭ ਤੋਂ ਪਹਿਲਾਂ ਜਿਹੜਾ ਅਦਰਕ ਆਪਾਂ ਛਿੱਲਿਆ ਹੋਇਆ ਸੀ, ਆ ਹੁਣ ਆਪਾਂ ਇਹ ਪੈਨ ਦੇ ਵਿੱਚ ਪਾ ਰਹੇ ਹਾਂ ਜੀ। ਇੱਕ ਚਮਚ ਆ ਦੇਖੋ ਜ਼ੀਰੇ ਦਾ ਪਾਇਆ, ਇੱਕ ਚਮਚ ਆਪਾਂ ਸੌਂਫ ਦਾ ਪਾਇਆ। ਇਹਨੂੰ ਚੰਗੀ ਤਰ੍ਹਾਂ ਦਰੜ ਲੈਣਾ, ਪਾਣੀ ਦੇ ਵਿੱਚ ਆਪਾਂ ਐਡ ਕਰ ਦੇਣਾ। ਦੇਖੋ ਜੀ, ਆਪਣਾ ਪਾਣੀ ਉਬਲ ਕੇ ਤਿਆਰ ਹੋ ਗਿਆ ਬਿਲਕੁਲ। ਆਹ ਦੇਖੋ ਜੀ, ਸਾਡੇ ਕੋਲ ਆਹ ਚੀਜ਼ ਤਿਆਰ ਹੋ ਗਈ ਹੈ। ਜਿਹੜੇ ਫੀਮੇਲਸ ਦੇ ਵਿੱਚ ਟੈਸਟੋਸਟੇਰੋਨ ਹਾਰਮੋਨ ਵੱਧ ਜਾਂਦਾ, ਜਿਨ੍ਹਾਂ ਦੇ ਫੇਸ਼ੀਅਲ ਹੇਅਰ ਆਣੇ ਸ਼ੁਰੂ ਹੋ ਜਾਂਦੇ ਨੇ, ਫੇਸ਼ੀਅਲ ਹੇਅਰ ਵੀ ਠੀਕ ਕਰੂਗੀ ਇਹ ਡਰਿੰਕ।
ਇਹ ਕੀ ਹੈ ਜੀ?
ਇਹ ਅਸੀਂ ਆਪ ਤਿਆਰ ਕੀਤੀ ਹੈ, ਇਹਦੇ ਵਿੱਚ ਦੇਸੀ ਜੜੀਆਂ ਬੂਟੀਆਂ ਪਾਈਆਂ ਨੇ। ਇਹ ਹਾਰਮੋਨ ਬੈਲੈਂਸ ਵੀ ਕਰਨ ਦੇ ਵੀ ਕੰਮ ਕਰਨਗੇ। ਇਹ ਤੁਹਾਡੀ ਜੇ ਸਿਸਟ ਦੀ ਪ੍ਰੋਬਲਮ ਹੈ, ਉਹਦੇ ਵਿੱਚ ਵੀ ਕੰਮ ਕਰਨਗੇ, PCOS ਦੇ ਵਿੱਚ ਵੀ ਕੰਮ ਕਰਨਗੇ। ਜੇ ਤੁਸੀਂ ਬੱਚਾ ਲੈਣ ਦੀ ਟਰਾਈ ਕਰ ਰਹੇ ਹੋ, ਤੁਹਾਡੇ ਬੱਚਾ ਨਹੀਂ ਹੋ ਰਿਹਾ, ਕਨਸੀਵ ਨਹੀਂ ਕਰ ਪਾ ਰਹੇ, ਫਿਰ ਵੀ ਉਹਦੇ ਵਿੱਚ ਵੀ ਇਹ ਕੰਮ ਕਰਨਗੇ।
ਜਿਹੜੀ ਜਨਾਨੀ ਇਹਨਾਂ ਚਾਰ ਚੀਜ਼ਾਂ ਦਾ ਬਣਾ ਕੇ ਪੀਏਗੀ ਪਾਣੀ, ਅੱਗੇ ਪਿੱਛੇ ਆਉਂਦੇ ਪੀਰੀਅਡਸ ਦੀ ਕਰ ਲੇਗੀ ਖਤਮ ਕਹਾਣੀ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਇਹ ਪਾਣੀ ਕਿਵੇਂ ਪੀਣਾ ਹੈ, ਕਿਸ ਤਰੀਕੇ ਨਾਲ ਪੀਣਾ ਹੈ, ਕਿਵੇਂ ਇਹਨਾਂ ਦਾ ਨੁਸਖਾ ਫਾਰਮੂਲਾ ਬਣਾਉਣਾ ਹੈ, ਸਾਰੀਆਂ ਚੀਜ਼ਾਂ ਸਾਡੇ ਨਾਲ ਸਾਂਝੇ ਕਰ ਰਹੇ ਨੇ ਗੋਰਿਆਂ ਦੇ vaid, ਵੈਦ ਹਰਸ਼ਵੀਰ ਜੀ। ਬਹੁਤ ਬਹੁਤ ਸਵਾਗਤ ਹੈ ਵੈਦ ਜੀ ਇੱਕ ਵਾਰ ਫਿਰ ਤੋਂ ਤੁਹਾਡਾ haqeeqat TV punjabi ਤੇ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਅਦਰਕ, ਜ਼ੀਰਾ, ਸੌਂਫ, ਹਲਦੀ, ਇਹਦਾ ਇੱਕ ਇਸ ਤਰ੍ਹਾਂ ਦਾ ਜ਼ਬਰਦਸਤ ਕੰਬੀਨੇਸ਼ਨ ਹੈਗਾ ਕਿ ਜਿਹੜਾ ਕੰਬੀਨੇਸ਼ਨ ਦੇ ਜ਼ਰੀਏ ਨੁਸਖਾ ਫਾਰਮੂਲਾ ਬਣਨ ਵਾਲਾ ਹੈ, ਕਿਸੇ ਵੀ ਲੇਡੀਜ਼ ਨੂੰ ਜਦੋਂ ਪੀਰੀਅਡਸ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ, ਪੀਰੀਅਡ ਪਹਿਲਾਂ ਆਉਣ ਲੱਗ ਜਾਂਦਾ ਹੈ, ਅੱਗੇ ਪਿੱਛੇ ਆਉਣ ਲੱਗ ਜਾਂਦੇ ਨੇ, ਤੇ ਇਹਦੀ ਕਹਾਣੀ ਖਤਮ ਕਰ ਦੇਗਾ। ਕਿਵੇਂ ਬਣੇਗਾ, ਕਿਸ ਤਰੀਕੇ ਨਾਲ ਬਣੇਗਾ, ਸਾਰੇ ਚੀਜ਼ਾਂ ਤੁਹਾਡੇ ਕੋਲ ਸਮਝਾਂਗੇ। ਪਹਿਲਾਂ ਸਾਨੂੰ ਇਹੀ ਸਮਝਾ ਦਿਓ ਕਿ ਜਿਹੜਾ ਪੀਰੀਅਡਸ ਦੀ ਪ੍ਰੋਬਲਮ ਇਸ ਵੇਲੇ ਚੱਲ ਰਹੀ ਹੈ ਬਹੁਤ ਸਾਰੀਆਂ ਭੈਣਾਂ ਦੇ ਵਿੱਚ, ਬਹੁਤ ਸਾਰੀਆਂ ਜਿਹੜੀਆਂ ਘੱਟ ਉਮਰ ਦੀਆਂ ਬੱਚੀਆਂ ਵੀ ਨੇ ਸਾਡੀਆਂ, ਉਹਨਾਂ ਨੂੰ ਵੀ ਇਹ ਦਿੱਕਤ ਪਰੇਸ਼ਾਨੀ ਹੈ, ਇਹ ਆ ਕਿਉਂ ਰਹੀ ਹੈ?
ਦੇਖੋ ਜੀ, ਅੱਜ ਦੀ ਡੇਟ 'ਚ ਤਿੰਨ ਕਾਰਨ ਨੇ ਮੇਨ ਜਿਹੜੇ ਕਿ ਡਿਸਕਸ ਨਹੀਂ ਕੀਤੇ ਜਾਂਦੇ ਅੱਜ ਦੀ ਡੇਟ 'ਚ, ਕਿਉਂਕਿ ਪਹਿਲੇ ਜ਼ਮਾਨੇ ਦੇ ਵਿੱਚ ਜਿਹੜੇ ਛੋਟੀ ਉਮਰ ਦੇ ਬੱਚਿਆਂ ਤੋਂ ਮੈਂ ਸ਼ੁਰੂ ਕਰਾਂਗਾ ਗੱਲ, ਜਿਨ੍ਹਾਂ ਦੀ ਬੱਚਿਆਂ ਦੀ ਉਮਰ ਅਜੇ 13 ਸਾਲ ਹੈ, 14 ਸਾਲ ਹੈ, 15 ਸਾਲ ਹੈ, ਜਿਹਨੂੰ ਆਪਾਂ ਮਤਲਬ 18 ਸਾਲ ਤੋਂ ਥੱਲੇ ਮੰਨ ਲਓ, ਠੀਕ ਹੈ ਜੀ। ਇਹਨਾਂ ਬੱਚਿਆਂ ਨੂੰ ਪ੍ਰੋਬਲਮ ਆਉਣ ਦਾ ਮੇਨ ਜਿਹੜਾ ਕਾਰਨ ਹੈ ਵੀ ਪੜ੍ਹਾਈ ਦਾ ਜਿਹੜਾ ਬਰਡਨ ਹੈ ਉਹ ਬਹੁਤ ਜ਼ਿਆਦਾ ਹੋ ਗਿਆ। ਪਹਿਲਾਂ ਹੁੰਦੀਆਂ ਸੀ ਆਊਟਡੋਰ ਗੇਮਾਂ, ਹੁਣ ਜਿਹੜੀਆਂ ਗੇਮਾਂ ਨੇ ਉਹ ਆ ਗਈਆਂ ਮੋਬਾਈਲ 'ਚ, ਠੀਕ ਹੈ। ਕਿਸੇ ਤਰ੍ਹਾਂ ਦੀ ਕੋਈ ਐਕਸਰਸਾਈਜ਼ ਨਹੀਂ। ਪਹਿਲਾਂ ਬੱਚੇ ਸਕੂਲ ਸਾਈਕਲ 'ਤੇ ਜਾਂਦੇ ਸੀਗੇ, ਸਾਈਕਲ 'ਤੇ ਜਾਂਦੇ ਸੀ, ਲੱਤਾਂ ਦੀ ਇੱਕ ਐਕਸਰਸਾਈਜ਼ ਹੋ ਜਾਂਦੀ ਸੀ, ਵਰਜਿਸ਼ ਹੋ ਜਾਂਦੀ ਸੀ ਬਾਡੀ ਦੀ, ਬਾਡੀ ਦੇ ਅੰਦਰੋਂ ਜਿਹੜੇ ਟੌਕਸਿਨਸ ਸੀਗੇ ਉਹ ਪਸੀਨੇ ਰਾਹੀਂ ਬਾਹਰ ਨਿਕਲ ਜਾਂਦੇ ਸੀ। ਅੱਜ ਦੀ ਡੇਟ 'ਚ ਬੱਚੇ ਸਾਡੇ ਮੋਸਟਲੀ AC ਦੇ ਵਿੱਚ ਰਹਿੰਦੇ ਨੇ, ਪਸੀਨਾ ਆਉਣ ਦਾ ਕੋਈ ਸਕੋਪ ਨਹੀਂ ਬਣਦਾ।
ਮੌਕਾ ਹੀ ਨਹੀਂ ਬਣਦਾ।
ਸਹੀ ਗੱਲ ਹੈ ਨਾ? ਅਤੇ ਪਹਿਲਾਂ ਬੱਚੇ ਖਾਂਦੇ ਸੀ ਘਰ ਦਾ ਖਾਣਾ, ਘਰ ਦਾ ਖਾਣਾ ਖਾ ਕੇ ਮਾੜਾ ਮੋਟਾ ਟਹਿਲਦੇ ਸੀ ਜਾਂ ਛੱਤ 'ਤੇ ਜਾ ਕੇ ਖੇਡਦੇ ਸੀ, ਮਾੜੀ ਮੋਟੀ ਉਹਨਾਂ ਦੀ ਜਿਹੜਾ ਖਾਧਾ ਪੀਤਾ ਜਿਹੜਾ ਖਾਣਾ ਏ ਉਹ ਪਚ ਜਾਂਦਾ ਸੀ, ਪਲੱਸ ਜਿਹੜਾ ਖਾਣਾ ਉਹ ਵੀ ਘਰ ਦਾ ਹੁੰਦਾ ਸੀ। ਅੱਜ ਦੀ ਡੇਟ 'ਚ ਜ਼ੋਮੈਟੋ ਮਾਰਦੇ ਨੇ ਠਾਹ ਕਰਕੇ ਫੋਨ 'ਤੇ, ਅਤੇ ਤੁਹਾਡੇ ਪੀਜ਼ੇ, ਬਰਗਰ, ਨਿਊਡਲਸ ਇੱਦਾਂ ਦੀਆਂ ਚੀਜ਼ਾਂ ਆ ਜਾਂਦੀਆਂ ਜਿਹੜੀਆਂ ਅੰਦਰ ਜਾ ਕੇ ਪਚਦੀਆਂ ਹੀ ਨਹੀਂ, ਡਿਜ਼ੋਲਵ ਹੀ ਨਹੀਂ ਹੁੰਦੀਆਂ ਪੂਰੀ ਤਰ੍ਹਾਂ।
ਠੀਕ ਹੈ।
ਉਹਨਾਂ ਦੀ ਇੱਦਾਂ ਦੀ ਚੀਜ਼ ਅੰਦਰ ਬਣ ਜਾਂਦੀ ਹੈ, ਗੰਦਗੀ ਬਣ ਜਾਂਦੀ ਹੈ, ਜਿਹੜਾ ਉਹਨਾਂ ਦਾ ਰੀਪਰੋਡਕਟਿਵ ਸਿਸਟਮ ਹੈ ਉਹ ਸਾਰਾ ਹੀ ਚੌਕ ਕਰ ਦਿੰਦੀ ਹੈ, ਬਲੋਕ ਕਰ ਦਿੰਦੀ ਹੈ ਉਹ ਚੀਜ਼। ਉਹਦੇ ਨਾਲ ਕੀ ਹੁੰਦਾ ਫਰੂਕੀ ਸਾਹਿਬ, ਜਿਹੜੀ ਚੀਜ਼ ਬਾਰੇ ਘੱਟ ਡਿਸਕਸ਼ਨ ਕਰਦੇ ਹਾਂ, ਇੱਕ ਸਸਤੀ ਜਿਹੀ ਗੋਲੀ ਮਿਲਦੀ ਹੈ ਬਾਜ਼ਾਰੋਂ, ਉਹਨੂੰ ਕਹਿੰਦੇ ਆਪਾਂ ਆਰਟੀਫਿਸ਼ਲ ਹਾਰਮੋਨ। ਫਰੂਕੀ ਸਾਹਿਬ, ਜਿਹੜੀ ਉਹ ਆਰਟੀਫਿਸ਼ਲ ਹਾਰਮੋਨ ਵਾਲੀ ਗੋਲੀ ਹੈ, ਜੇ ਤੁਸੀਂ ਉਹਦੇ ਸਾਈਡ ਇਫੈਕਟ ਬਾਰੇ ਸੁਣੋਗੇ ਨਾ, ਤੁਸੀਂ ਹੈਰਾਨ ਵੀ ਹੋ ਜਾਓਗੇ, ਪਰੇਸ਼ਾਨ ਵੀ ਹੋ ਜਾਓਗੇ।
ਇਹ ਲੈਣੀ ਕਾਹਦੇ ਵਾਸਤੇ ਪੈਂਦੀ ਹੈ ਜੀ?
ਦੇਖੋ ਜੀ, ਜਦੋਂ ਅੰਦਰੋਂ ਸਰੀਰ ਚੋਂ ਗੰਦਗੀ ਨਹੀਂ ਨਿਕਲੇਗੀ, ਹੁਣ ਤੁਸੀਂ ਮੰਨ ਲਓ ਤੁਸੀਂ ਅੱਜ ਤੁਹਾਨੂੰ ਕਹੀਏ ਵੀ ਜਿਹੜੀ ਤੁਹਾਡੇ ਸਰੀਰ ਦੀ ਗੰਦਗੀ ਹੈ ਜਾਂ ਘਰ ਦੀ ਗੰਦਗੀ, ਉਹਨੂੰ ਤੁਸੀਂ ਕੱਢਣੀ ਸ਼ੁਰੂ ਕਰ ਦੋਗੇ, ਤੁਹਾਡੇ ਨਾਲ ਕੀ ਹੋਏਗਾ? ਮੰਨ ਲਓ ਹੁਣ ਮੈਂ ਤੁਹਾਨੂੰ ਕਹਾਂ ਤੁਸੀਂ ਨਹਾਉਣਾ ਬੰਦ ਕਰ ਦਿਓ, ਕੀ ਹੋਏਗਾ? ਤੁਹਾਡੇ ਸਰੀਰ 'ਚੋਂ ਸਮੈਲ ਆਉਣੀ ਸ਼ੁਰੂ ਹੋ ਜਾਏਗੀ, ਤੁਹਾਡਾ ਸਰੀਰ ਜਿਹੜਾ ਉਹ ਖਰਾਬ ਹੋ ਜਾਏਗਾ।
ਠੀਕ ਹੈ,
ਅਤੇ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਲੈ ਕੇ ਜੇ ਅਸੀਂ ਸੀਰੀਅਸ ਨਹੀਂ ਹੁੰਦੇ, ਸੰਜੀਦਾ ਨਹੀਂ ਹੁੰਦੇ, ਇਹਨਾਂ ਦੇ ਮਲਟੀਪਲ ਸਾਈਡ ਇਫੈਕਟ ਨੇ। ਸਭ ਤੋਂ ਪਹਿਲਾਂ ਤਾਂ ਬੱਚੇ ਨੂੰ ਮੋਟਾਪਾ ਆਏਗਾ।
ਠੀਕ ਹੈ,
ਦੂਜੇ ਨੰਬਰ 'ਤੇ ਜਿਹੜੀ ਉਸ ਤੋਂ ਵੀ ਖਤਰਨਾਕ ਚੀਜ਼ ਹੈ, ਉਹਦੇ ਚਿਹਰੇ ਦੇ ਉੱਤੇ ਮੁੰਡਿਆਂ ਵਾਂਗੂ ਵਾਲ ਆਉਣੇ ਸ਼ੁਰੂ ਹੋ ਜਾਣਗੇ, ਦਾੜ੍ਹੀ ਮੁੱਛਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਫਿਰ ਜਿਹੜਾ ਰੀਪਰੋਡਕਟਿਵ ਸਿਸਟਮ ਹੈ ਸਾਰਾ ਹੀ ਖਰਾਬ ਹੋ ਜਾਏਗਾ, ਚਿਹਰਾ ਖਰਾਬ ਹੋ ਜਾਏਗਾ, ਚਿਹਰੇ ਦੇ ਉੱਤੇ ਪਿੰਪਲਸ ਆਉਣੇ ਸ਼ੁਰੂ ਹੋ ਜਾਣਗੇ, ਚਿਹਰਾ ਬਿਲਕੁਲ ਖਰਾਬ ਹੋ ਜਾਏਗਾ, ਸਕਿਨ ਟੋਨ ਖਰਾਬ ਹੋ ਜਾਏਗੀ, ਬੱਚਾ ਲੇਜ਼ੀ ਹੋ ਜਾਏਗਾ ਬਿਲਕੁਲ, ਉਹਦਾ ਕੰਮ ਕਰਨ ਨੂੰ ਕੋਈ ਦਿਲ ਨਹੀਂ ਕਰੇਗਾ।
ਠੀਕ ਹੈ, ਠੀਕ ਹੈ। ਅੱਛਾ, ਤੇ ਡਾਕਟਰ ਸਾਹਿਬ, ਫਿਰ ਜਿਹੜਾ ਇਹ ਨੁਸਖਾ ਹੈਗਾ, ਫਾਰਮੂਲਾ ਹੈਗਾ, ਤੁਸੀਂ ਕਹਿ ਰਹੇ ਹੋ ਕਿ ਜਿਹੜੀਆਂ ਭੈਣਾਂ ਸਾਡੀਆਂ ਲੈਣਾ ਸ਼ੁਰੂ ਕਰ ਦੇਣਗੀਆਂ ਉਹਨਾਂ ਨੂੰ ਪੀਰੀਅਡਸ ਨੇ ਜਿਹੜੇ ਉਹ ਰੈਗੂਲਰ ਔਰ ਨਿਯਮਿਤ ਤੌਰ ਤੇ ਹੋ ਜਾਣਗੇ। ਜਿਹੜੀਆਂ ਸਾਡੀਆਂ ਭੈਣਾਂ ਨੂੰ ਨਿਯਮਿਤ ਜਾਂ ਇਨਰੈਗੂਲਰ ਪੀਰੀਅਡਸ ਸਵਾਲ ਪਹਿਲਾਂ ਮੇਰਾ ਇਹ ਹੈਗਾ ਵੀ ਜਿਨ੍ਹਾਂ ਨੂੰ ਰੈਗੂਲਰ ਪੀਰੀਅਡਸ ਆਉਂਦੇ ਨੇ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਪ੍ਰੋਬਲਮਾਂ ਨਹੀਂ ਹੁੰਦੀਆਂ, ਤੇ ਜਿਨ੍ਹਾਂ ਦੀ ਪੀਰੀਅਡਸ ਇਨਰੈਗੂਲਰ ਨੇ, ਅਨਿਯਮਿਤ ਨੇ, ਕਦੇ ਪਹਿਲਾਂ ਆ ਗਿਆ, ਕਦੇ ਬਾਅਦ ਚ ਆ ਗਿਆ, ਕਦੇ ਘੱਟ ਆ ਗਿਆ, ਕਦੇ ਵੱਧ ਆ ਗਿਆ, ਉਹਨਾਂ ਨੂੰ ਕੀ ਪ੍ਰੋਬਲਮਾਂ ਜ਼ਿੰਦਗੀ ਦੇ ਵਿੱਚ ਹੁੰਦੀਆਂ ਨੇ?
ਹਾਂਜੀ। ਦੇਖੋ ਜੀ, ਸਭ ਤੋਂ ਪਹਿਲੇ ਤੇ ਸਭ ਤੋਂ ਵੱਡੀ ਪ੍ਰੋਬਲਮ ਇਹ ਵੇ ਕਿ ਜੇ ਕਿਸੇ ਫੀਮੇਲ ਨੇ ਕਨਸੀਵ ਕਰਨਾ, ਜਦੋਂ ਤੱਕ ਉਹਦੇ ਪੀਰੀਅਡ ਰੈਗੂਲਰ ਨਹੀਂ ਹੋਣਗੇ, ਉਹਨਾਂ ਨੇ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਕੋਰਸ ਦੇਣਾ ਲੇਡੀ ਡਾਕਟਰ ਨੇ। ਜਦੋਂ ਤੁਸੀਂ ਜਾਓਗੇ ਵੀ ਮੈਂ ਕਨਸੀਵ ਨਹੀਂ ਕਰ ਪਾ ਰਹੀ, ਉਹਨਾਂ ਨੇ ਕਹਿਣਾ ਸਭ ਤੋਂ ਪਹਿਲੀ ਗੱਲ ਕਹਿਣੀ ਹੈ ਵੀ ਆਪਣੇ ਜਿਹੜੇ ਪੀਰੀਅਡ ਨੇ ਉਹਨਾਂ ਨੂੰ ਰੈਗੂਲਰ ਕਰੋ ਕਿਸੇ ਤਰੀਕੇ।
ਠੀਕ ਹੈ।
ਠੀਕ ਹੈ, ਉਹ ਇਹੀ ਤਰੀਕਾ ਸਭ ਤੋਂ ਵਧੀਆ ਜਿਹੜਾ ਅੱਜ ਆਪਾਂ ਦੱਸਣ ਜਾ ਰਹੇ ਹਾਂ। ਇਹੀ ਨੁਸਖਾ ਜੇ ਤੁਸੀਂ ਵਰਤੋਗੇ ਤੁਹਾਨੂੰ ਕਿਸੇ ਹੋਰ ਨੁਸਖੇ ਦੀ ਜਾਂ ਕਿਸੇ ਵੀ ਹੋਰ ਅੰਗਰੇਜ਼ੀ ਦਵਾਈ ਦੀ ਲੋੜ ਨਹੀਂ ਪਏਗੀ। ਜੇ ਤੁਸੀਂ ਇਹਨੂੰ ਯੂਜ਼ ਕਰ ਲਓਗੇ, ਹਾਰਮੋਨ ਪਿਲ ਦੀ ਲੋੜ ਨਹੀਂ ਪਏਗੀ।
ਹਾਰਮੋਨਸ ਪਿਲ।
ਹੁਣ ਤੁਹਾਨੂੰ ਇੱਕ ਹੋਰ ਦੱਸ ਦਿੰਦਾ ਵਾਂ ਕਿ ਜੇ ਤੁਹਾਨੂੰ PCOD ਜਾਂ PCOS ਹੋ ਗਈ ਨਾ ਇੱਕ ਵਾਰੀ, ਤੇ ਤੁਹਾਡੀ ਬਾਡੀ ਦੇ ਵਿੱਚ ਮੋਟਾਪਾ ਆਉਣਾ ਜ਼ਰੂਰੀ ਹੈ। ਠੀਕ ਹੈ, ਤੁਸੀਂ ਮੋਟਾਪਾ ਹਟਾਉਣ ਵਾਲੀਆਂ ਜਿੰਨੀਆਂ ਮਰਜ਼ੀ ਦਵਾਈਆਂ, ਗੋਲੀਆਂ, ਪਿਲਸ ਖਾ ਲਓ, ਤੁਹਾਡਾ ਮੋਟਾਪਾ ਨਹੀਂ ਜਾਏਗਾ। ਦੂਜੇ ਨੰਬਰ 'ਤੇ ਜਿਹੜਾ ਤੁਹਾਡਾ ਫੇਸ਼ੀਅਲ ਹੇਅਰ ਹੈ, ਉਹ ਤੁਹਾਡਾ ਆਉਣਾ ਹੀ ਆਉਣਾ, ਜੋ ਮਰਜ਼ੀ ਕਰ ਲਓ।
ਠੀਕ ਹੈ,
ਤੇ ਤੀਜੇ ਨੰਬਰ 'ਤੇ ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਇਹ ਹੈ ਵੀ ਬਾਡੀ ਦੇ ਵਿੱਚ ਵੀਕਨੈਸ, ਕੰਮਕਾਰ ਕਰਨ ਦੀ ਦਿਲ ਨਾ ਕਰੇ, ਬੰਦਾ ਕਹੇ ਵੀ ਮੈਂ ਸਾਰੀ ਦਿਹਾੜੀ ਬੈੱਡ 'ਤੇ ਹੀ ਡਿੱਗਾ ਰਵਾਂ।
ਠੀਕ ਹੈ।
ਆਹ ਤਿੰਨ ਜਿਹੜੀਆਂ ਚੀਜ਼ਾਂ ਨੇ ਇਹ ਤੇ ਹਰ ਇੱਕ ਫੀਮੇਲ ਨੂੰ ਫੇਸ ਕਰਨੀਆਂ ਪੈਂਦੀਆਂ ਜਦੋਂ ਉਹਦੇ ਪੀਰੀਅਡ ਇਨਰੈਗੂਲਰ ਹੋ ਜਾਂਦੇ ਨੇ। ਜਿਨ੍ਹਾਂ ਦੇ ਪੀਰੀਅਡ ਰੈਗੂਲਰ ਨੇ ਉਹਨਾਂ ਨੂੰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਉਹਨਾਂ ਦੇ ਨੇੜੇ ਮੋਟਾਪਾ ਨਹੀਂ ਆਉਂਦਾ, ਉਹਨਾਂ ਦੇ ਉੱਤੇ ਫੇਸ਼ੀਅਲ ਹੇਅਰ ਨਹੀਂ ਆਉਂਦੇ, ਬਾਡੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀਕਨੈਸ ਨਹੀਂ ਆਉਂਦੀ।
ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਹੁਣ ਇਹ ਨੁਸਖਾ ਫਾਰਮੂਲਾ ਸਾਨੂੰ ਦੱਸ ਦਿਓ ਪੀਰੀਅਡਸ ਰੈਗੂਲਰ ਕਰਨ ਵਾਲਾ, ਔਰ ਖਾਸ ਕਰਕੇ ਤੁਸੀਂ ਗੱਲ ਕੀਤੀ ਹੈਗੀ ਹੈ PCOD ਦੀ।
ਹਾਂਜੀ।
ਤੁਸੀਂ ਜੇਕਰ ਇਹ ਗੱਲ ਮੈਂ ਠੀਕ ਕਹਿ ਰਿਹਾ ਵੀ ਜਿਨ੍ਹਾਂ ਨੂੰ ਪ੍ਰੋਬਲਮ ਹੁੰਦੀ ਹੈ ਇਨਰੈਗੂਲਰ ਪੀਰੀਅਡ ਦੀ, PCOD ਦੀ ਵੀ ਪ੍ਰੋਬਲਮ ਆ ਜਾਂਦੀ ਹੈ ਜੀ?
ਦੇਖੋ ਜੀ, PCOD, PCOS, ਠੀਕ ਹੈ, ਤੇ ਤੀਜੇ ਨੰਬਰ 'ਤੇ ਜਿਹੜੀ ਆ ਗਈ ਤੁਹਾਡੀ ਸਿਸਟ, ਰਸੌਲੀ। ਇਹ ਤਿੰਨ ਪ੍ਰੋਬਲਮਸ ਦਾ ਇੱਕੋ ਹੀ ਹੱਲ ਏ, ਰਾਮਬਾਣ ਨੁਸਖਾ। ਕਾਪੀ ਪੈਨਸਲ ਲਓ ਤੇ ਨੋਟ ਕਰ ਲਓ, ਉਹਨਾਂ ਉਹਨਾਂ ਆਪਣੀਆਂ ਭੈਣਾਂ ਦੇ ਨਾਲ ਜ਼ਰੂਰ ਸ਼ੇਅਰ ਕਰੋ ਜਿਨ੍ਹਾਂ ਨੂੰ ਤੁਹਾਨੂੰ ਪਤਾ ਵੀ ਇਹ ਪ੍ਰੋਬਲਮ ਤੋਂ ਪੀੜਿਤ ਨੇ, ਡਾਕਟਰਾਂ ਦੇ ਚੱਕਰ ਲਾ ਲਾ ਕੇ ਹੰਭ ਗਏ ਨੇ, ਬਟ ਕੋਈ ਰਿਜ਼ਲਟ ਨਹੀਂ ਨਿਕਲਦਾ ਪਿਆ, ਮਸਲੇ ਦਾ ਕੋਈ ਹੱਲ ਨਹੀਂ ਨਿਕਲਦਾ ਪਿਆ। ਉਹਨਾਂ ਨੂੰ ਕਹਿ ਦਿਓ ਵੀ ਇੱਕ ਅਦਰਕ, ਇੱਕ ਜੀਰਾ ਤੇ ਇੱਕ ਸੌਂਫ ਤੇ ਇੱਕ ਆਪਾਂ ਪਾਣੀ ਹਲਦੀ, ਇਹ ਚੀਜ਼ਾਂ ਨੂੰ ਪਾ ਕੇ ਜੇ ਅਸੀਂ ਇਹ ਨੁਸਖਾ ਪਾਣੀ ਬਣਾਉਂਦੇ ਹਾਂ ਤੇ ਆਪਣੀ ਜਿਹੜੀ ਜਾਨ ਹੈ ਇਨਰੈਗੂਲਰ ਪੀਰੀਅਡ ਤੋਂ ਛੁਡਾਉਂਦੇ ਹਾਂ।
ਜੀ ਜੀ।
ਹਾਂਜੀ,
ਅੱਛਾ, ਹੁਣ ਸਾਨੂੰ ਦੱਸ ਦਿਓ ਵੀ ਬਣਦੀ ਕਿਵੇਂ ਜੀ ਇਹ ਨੁਸਖਾ ਫਾਰਮੂਲਾ ਬਣਨਾ ਕਿਵੇਂ?
ਬਹੁਤ ਆਸਾਨ ਹੈ ਜੀ। ਤੁਸੀਂ ਤਕਰੀਬਨ 1-1.5 ਇੰਚ ਦਾ, ਹਾਂਜੀ, ਬਿਲਕੁਲ ਲਾਈਵ ਬਣਾ ਕੇ ਦਿਖਾਵਾਂਗੇ ਜੀ।
ਲਾਈਵ ਬਣਾ ਕੇ ਦਿਖਾ ਦਈਏ ਡਾਕਟਰ ਸਾਹਿਬ? ਜੀ।
2 ਗਲਾਸ ਪਾਣੀ ਆਪਾਂ ਲਵਾਂਗੇ। ਸਭ ਤੋਂ ਪਹਿਲਾਂ 2 ਗਲਾਸ ਪਾਣੀ ਅਸੀਂ ਆਹ ਪੈਨ ਦੇ ਵਿੱਚ ਐਡ ਕੀਤਾ।
ਠੀਕ ਹੈ, ਠੀਕ ਹੈ,
ਠੀਕ ਹੈ, ਜਿਹੜਾ ਅਦਰਕ ਆਪਾਂ ਛਿੱਲਿਆ ਹੋਇਆ ਸੀ ਆਹ ਹੁਣ ਆਪਾਂ ਇਹ ਪੈਨ ਦੇ ਵਿੱਚ ਪਾ ਰਹੇ ਹਾਂ ਜੀ।
ਠੀਕ ਹੈ।
ਠੀਕ ਹੈ, ਉਸ ਤੋਂ ਬਾਅਦ ਇੱਕ ਇੱਕ ਚਮਚ ਆਪਾਂ ਜਿਹੜਾ ਮਾਮਦਸਤਾ ਹੁੰਦਾ ਉਹਦੇ ਵਿੱਚ ਇੱਕ ਇੱਕ ਚਮਚ, ਇੱਕ ਚਮਚ ਆ ਦੇਖੋ ਜ਼ੀਰੇ ਦਾ ਪਾਇਆ, ਇੱਕ ਚਮਚ ਆਪਾਂ ਸੌਂਫ ਦਾ ਪਾਇਆ। ਇਹਨੂੰ ਚੰਗੀ ਤਰ੍ਹਾਂ ਦਰੜ ਲੈਣਾ। ਦਰੜਨਾ ਮਤਲਬ ਬਿਲਕੁਲ ਬਰੀਕ ਪਾਊਡਰ ਨਹੀਂ ਬਣਾਉਣਾ। ਦੇਖੋ ਆ ਤੁਹਾਡੇ ਸਾਹਮਣੇ ਮੈਂ ਦਰੜ ਕੇ ਤੁਹਾਨੂੰ ਦਿਖਾ ਰਿਹਾ ਵਾਂ, ਠੀਕ ਹੈ ਜੀ। ਉੱਦਾਂ ਦਰੜ ਲੈਣਾ, ਦਰੜ ਕੇ ਇਹਨੂੰ ਆਪਾਂ ਉਹਦੇ ਵਿੱਚ ਪਾਣੀ ਦੇ ਵਿੱਚ ਆਪਾਂ ਐਡ ਕਰ ਦੇਣਾ।
2 ਗਲਾਸ ਪਾਣੀ ਤੇ ਅਦਰਕ ਜਿੱਥੇ ਪਿਆ ਹੈ।
ਹਾਂਜੀ ਬਿਲਕੁਲ ਜੀ ਬਿਲਕੁਲ, ਉਹਦੇ ਵਿੱਚ ਤੁਹਾਡੇ ਸਾਹਮਣੇ ਇਹਨੂੰ ਐਡ ਕਰਦਾ ਪਿਆ ਵਾਂ, ਦੇਖ ਲਓ। ਤੇ ਲਾਸਟ ਆਪਾਂ ਜਿਹੜੀ ਹੈ ਕੱਚੀ ਹਲਦੀ ਜਿਹੜੀ ਲਈ ਸੀ, ਕੱਚੀ ਹਲਦੀ ਦਾ ਪਾਊਡਰ ਲੈ ਲਿਆ ਸਮਾਂ ਬਚਾਉਣ ਲਈ, ਤੇ ਅੱਧਾ ਚਮਚਾ ਆਪਾਂ ਇਹਦੇ ਵਿੱਚ ਕੱਚੀ ਹਲਦੀ ਵਾਲਾ ਜਿਹੜਾ ਪਾਊਡਰ ਸੀ ਉਹ ਆਪਾਂ ਐਡ ਕਰਤਾ, ਜਮ੍ਹਾਂ ਕਰਤਾ ਇਹਦੇ ਵਿੱਚ ਪਾਣੀ ਦੇ ਵਿੱਚ। ਹੁਣ ਇਹ ਪਾਣੀ ਨੂੰ ਅਸੀਂ ਓਨੀ ਦੇਰ ਤੱਕ ਉਬਾਲਾਂਗੇ, ਤੁਹਾਡੇ ਸਾਹਮਣੇ ਆਪਾਂ 2 ਗਲਾਸ ਪਾਣੀ ਪਾਇਆ ਸੀ, ਉਦੋਂ ਤੱਕ ਉਬਾਲਾਂਗੇ ਜਦੋਂ ਤੱਕ ਇਹ ਜਿਹੜਾ ਪਾਣੀ ਹੈ ਉਬਲ ਉਬਲ ਕੇ ਇੱਕ ਗਲਾਸ ਨਹੀਂ ਰਹਿ ਜਾਂਦਾ। ਇਹ ਗਲਾਸ ਜਦੋਂ ਪਾਣੀ ਰਹਿ ਜਾਏਗਾ, ਦੇਖੋ ਜੀ ਆਪਣਾ ਪਾਣੀ ਉਬਲ ਕੇ ਤਿਆਰ ਹੋ ਗਿਆ ਬਿਲਕੁਲ। ਆਹ ਦੇਖੋ ਜੀ ਪਾਣੀ ਪਾ ਲਿਆ ਆਪਾਂ, ਪਾਣੀ ਪਾ ਕੇ ਤੇ ਇਹਨੂੰ ਆਪਾਂ ਗਲਾਸ ਦੇ ਵਿੱਚ ਐਡ ਕਰ ਲਿਆ ਜੀ।
ਠੀਕ ਹੈ, ਪੌਣੀ ਲਾ ਕੇ।
ਦੇਖੋ ਆਹ ਆਪਣੇ ਕੋਲ, ਹਾਂ ਪੌਣੀ ਲਾ ਕੇ ਐਡ ਕਰ ਲਿਆ। ਆਹ ਦੇਖੋ ਜੀ ਸਾਡੇ ਕੋਲ ਆਹ ਚੀਜ਼ ਤਿਆਰ ਹੋ ਗਈ ਹੈ। ਹੁਣ ਇਹਦਾ ਜਿਹੜਾ ਸਵਾਦ ਏ ਕਈਆਂ ਮੇਰੀਆਂ ਭੈਣਾਂ ਨੂੰ ਪਸੰਦ ਨਹੀਂ ਆਉਣਾ, ਕਿਉਂਕਿ ਇਹਦਾ ਆਯੁਰਵੈਦਿਕ ਟੇਸਟ ਏ, ਇਹਦੇ ਵਿੱਚ ਆਯੁਰਵੈਦਿਕ ਐਸੈਂਸ ਆ ਜਾਂਦਾ।
ਠੀਕ, ਮਤਲਬ ਇਹ ਜਿਹੜੀ ਹਾਰਮੋਨਸ, ਇਹ ਅਸੀਂ ਇਹਨੂੰ ਪਾਣੀ ਨਾ ਕਹੀਏ, ਇਹਨੂੰ ਇਹ ਕਹੀਏ ਕਿ ਜਿਹੜਾ ਪੀਰੀਅਡਸ ਲਿਆਉਣ ਵਾਲੀਆਂ ਦਵਾਈਆਂ ਗੋਲੀਆਂ ਸਾਡੀਆਂ ਭੈਣਾਂ ਖਾਂਦੀਆਂ ਨੇ, ਉਹ ਖਾਣ ਦੀ ਲੋੜ ਨਹੀਂ ਪੈਣੀ। ਤੇ ਜੇਕਰ ਕਿੰਨੇ ਦਿਨ ਪਹਿਲਾਂ ਸ਼ੁਰੂ ਕਰ ਲਿਆ ਜਾਵੇ ਜੀ?
ਦੇਖੋ ਜੀ ਇਹ ਵੱਧ ਤੋਂ ਵੱਧ ਅਸੀਂ 3 ਦਿਨ ਲੈ ਸਕਦੇ ਹਾਂ, 3 ਦਿਨ ਲੈ ਸਕਦੇ ਹਾਂ।
3 ਦਿਨ ਪੀਰੀਅਡਸ ਆਉਣ ਤੋਂ ਬਾਅਦ।
ਹਾਂਜੀ, ਪੀਰੀਅਡ ਆਉਣ ਤੋਂ ਜਿਹੜੀ ਵੀ ਤੁਸੀਂ ਡੇਟ ਨੋਟ ਕਰੋਗੇ, ਮੰਨ ਲਓ ਤੁਹਾਨੂੰ ਪਹਿਲੀ ਤਰੀਕ ਨੂੰ ਜੇ ਪੀਰੀਅਡ ਆਏ ਨੇ, 3 ਦਿਨ ਪਹਿਲਾਂ ਆਪਾਂ ਇਹਨੂੰ ਪੀਣਾ ਸ਼ੁਰੂ ਕਰਾਂਗੇ ਤੇ ਪੀਰੀਅਡ ਸਾਡੇ ਟਾਈਮਲੀ ਆ ਜਾਣਗੇ। ਜੇ ਫਿਰ ਵੀ ਤੁਹਾਡਾ ਪੀਰੀਅਡ ਟਾਈਮਲੀ ਨਹੀਂ ਆਏ, ਫਿਰ ਤੁਹਾਨੂੰ ਲੋੜ ਹੈਗੀ ਏ ਇਸ ਦਵਾਈ ਦੀ, ਫਿਰ ਤੁਸੀਂ ਇਹ ਦਵਾਈ ਦਾ ਕੋਰਸ ਕਰੋ।
ਠੀਕ ਹੈ, ਇਹ ਕੀ ਹੈ ਜੀ?
ਇਹ ਅਸੀਂ ਆਪ ਤਿਆਰ ਕੀਤੀ ਹੈ, ਇਹਦੇ ਵਿੱਚ ਦੇਸੀ ਜੜੀਆਂ ਬੂਟੀਆਂ ਪਾਈਆਂ ਨੇ। ਜਿਹਨੂੰ ਵੀ ਆਪਾਂ ਨੂੰ ਇਹਦਾ ਕੋਈ ਫਾਰਮੂਲਾ ਚਾਹੀਦਾ ਤੇ PCOD ਵਾਲੀ ਦਵਾ ਲਿਖ ਕੇ ਨਾਲ ਫਾਰਮੂਲਾ ਲਿਖੋ, ਤੁਹਾਨੂੰ ਇਹ ਦਵਾਈ ਘਰ ਬਣਾਉਣ ਦਾ ਜਿਹੜਾ ਤੁਹਾਨੂੰ ਇਹਦੇ ਵਿੱਚ ਕੀ ਕੀ ਜਿਹੜੀਆਂ ਕਿਹੜੀਆਂ ਜੜੀਆਂ ਬੂਟੀਆਂ ਪਾਈਆਂ, ਕਿੰਨੀਆਂ ਕਿੰਨੀਆਂ ਪਾਈਆਂ, ਉਹ ਸਾਰਾ ਕੁਝ ਤੁਹਾਨੂੰ ਉਹਦਾ ਮੈਸੇਜ ਦੇ ਵਿੱਚ, ਕਮੈਂਟ ਦੇ ਵਿੱਚ ਤੁਹਾਨੂੰ ਮਿਲ ਜੇਗਾ, ਠੀਕ ਹੈ ਜੀ। ਪਲੱਸ PCOD ਦੇ ਵਿੱਚ ਇੱਕ
ਇਨਰੈਗੂਲਰ ਪੀਰੀਅਡ 'ਚ ਵੀ ਕੰਮ ਕਰਨਗੇ?
ਕਰਨਗੇ ਜੀ, ਇਹ ਹਾਰਮੋਨ ਬੈਲੈਂਸ ਵੀ ਕਰਨ ਦੇ ਵੀ ਕੰਮ ਕਰਨਗੇ।
ਠੀਕ ਹੈ,
ਇਹ ਤੁਹਾਨੂੰ ਤੁਹਾਡੀ ਜੇ ਸਿਸਟ ਦੀ ਪ੍ਰੋਬਲਮ ਹੈ ਉਹਦੇ ਵਿੱਚ ਵੀ ਕੰਮ ਕਰਨਗੇ, PCOS ਦੇ ਵਿੱਚ ਵੀ ਕੰਮ ਕਰਨਗੇ। ਜੇ ਤੁਸੀਂ ਬੱਚਾ ਲੈਣ ਦੀ ਟਰਾਈ ਕਰ ਰਹੇ ਹੋ, ਤੁਹਾਡੇ ਬੱਚਾ ਨਹੀਂ ਹੋ ਰਿਹਾ, ਕਨਸੀਵ ਨਹੀਂ ਕਰ ਪਾ ਰਹੇ, ਫਿਰ ਵੀ ਉਹਦੇ ਵਿੱਚ ਵੀ ਇਹ ਕੰਮ ਕਰਨਗੇ, ਕਿਉਂਕਿ ਇਹ ਇੱਦਾਂ ਦੀ ਚੀਜ਼ ਹੈ, ਇਹਦੇ ਵਿੱਚ ਇੰਨੀਆਂ ਜੜੀਆਂ ਬੂਟੀਆਂ ਪਾਈਆਂ ਕਿ ਤੁਹਾਡੇ ਰੀਪਰੋਡਕਟਿਵ ਸਿਸਟਮ ਨੂੰ ਸਾਰੇ ਨੂੰ ਕਲੀਨ ਕਰਦੀਆਂ।
ਠੀਕ ਹੋ, ਠੀਕ ਹੈ,
ਤੇ ਇਹਦੇ ਵਿੱਚ ਲਾਸਟ ਚੀਜ਼ ਆਪਾਂ ਐਡ ਕਰ ਸਕਦੇ ਹਾਂ, that is optional, ਵੀ ਜੇ ਤੁਹਾਨੂੰ ਇਹਦਾ ਟੇਸਟ ਨਹੀਂ ਪਸੰਦ ਆਉਂਦਾ ਤੇ ਤੁਸੀਂ ਇਹਦੇ ਵਿੱਚ ਇੱਕ ਚਮਚ ਸ਼ਹਿਦ ਦਾ ਵੀ ਐਡ ਕਰ ਸਕਦੇ ਹੋ, ਤਾਂ ਜੋ ਤੁਸੀਂ ਇਹਦਾ ਪੂਰਾ ਆਨੰਦ ਲੈ ਸਕੋ, ਪੂਰਾ ਫਾਇਦਾ ਲੈ ਸਕੋ।
ਠੀਕ ਹੈ, ਠੀਕ ਹੈ,
ਕਈਆਂ ਨੂੰ ਟੇਸਟ ਨਾ ਪਸੰਦ ਆਉਣ ਕਰਕੇ ਵੀ ਕਈ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਨੇ ਉਹ ਇਸ ਚੀਜ਼ਾਂ ਨੂੰ, ਇੱਦਾਂ ਦੀਆਂ ਡਰਿੰਕਸ ਨੂੰ ਅਵੋਇਡ ਕਰਦੀਆਂ ਨੇ। ਬਟ ਇਹਦੇ ਵਿੱਚ ਤੁਹਾਨੂੰ ਇੱਕ ਹੋਰ ਦੱਸ ਦਿੰਦਾ ਵਾ ਫਰੂਕੀ ਸਾਹਿਬ, ਜਿਹੜੇ ਫੀਮੇਲਸ ਦੇ ਵਿੱਚ ਟੈਸਟੋਸਟੇਰੋਨ ਹਾਰਮੋਨ ਵੱਧ ਜਾਂਦਾ, ਜਿਨ੍ਹਾਂ ਦੇ ਫੇਸ਼ੀਅਲ ਹੇਅਰ ਆਉਣੇ ਸ਼ੁਰੂ ਹੋ ਜਾਂਦੇ ਨੇ, ਫੇਸ਼ੀਅਲ ਹੇਅਰ ਵੀ ਠੀਕ ਕਰੂਗੀ ਇਹ ਡਰਿੰਕ।
ਠੀਕ ਹੈ, ਓਕੇ,
ਜੇ ਤੁਹਾਨੂੰ ਇਦਾਂ ਦੀ ਕੋਈ ਦਿੱਕਤ ਪਰੇਸ਼ਾਨੀ ਹੈਗੀ ਹੈ, ਤੁਸੀਂ ਪਰਸਨਲ ਤੌਰ ਤੇ ਸਲਾਹ ਮਸ਼ਵਰਾ ਕੋਈ ਕਰਨਾ ਚਾਹੁੰਦੇ ਹੋ, ਇਸੇ ਵੀਡੀਓ ਦੇ ਹੇਠਾਂ ਕਮੈਂਟ ਕਰਕੇ ਆਪਣਾ ਕੁਐਸਚਨ ਰੱਖੋ। ਤੁਹਾਡਾ ਕੁਐਸਚਨ ਸੁਣ ਕੇ ਅਸੀਂ ਉਸੇ ਕਮੈਂਟ ਦੇ ਵਿੱਚ ਉਹਦਾ ਰਿਪਲਾਈ ਜ਼ਰੂਰ ਕਰਾਂਗੇ।
ਜੀ। ਅੱਛਾ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈ?
ਮਿਲਣ ਦਾ ਢੰਗ, ਹਫਤੇ ਦੇ 7 ਦੇ 7 ਦਿਨ ਅਸੀਂ ਅਵੇਲੇਬਲ ਹਾਂ ਤੁਹਾਡੇ ਲਈ। ਦੁਪਹਿਰੀ 1 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ। ਆਉਣ ਤੋਂ ਪਹਿਲਾਂ ਜੇ ਤੁਸੀਂ ਫੋਨ ਕਰਕੇ ਆਪਣਾ ਸਮਾਂ ਲੈ ਕੇ ਆਓਗੇ, ਫਿਰ ਤੁਹਾਨੂੰ ਘੱਟ ਤੋਂ ਘੱਟ ਵੇਟ ਕਰਨੀ ਪਏਗੀ। ਜੇ ਤੁਹਾਡਾ ਕੋਈ ਵੀ ਇਸ ਤੋਂ ਅਲੱਗਾ ਕੋਈ ਵੀ ਸਵਾਲ ਹੈਗਾ, ਤੁਸੀਂ ਮੈਨੂੰ WhatsApp ਤੇ ਵੀ ਮੈਸੇਜ ਕਰ ਸਕਦੇ ਹੋ, ਫੋਨ ਤੇ ਵੀ ਗੱਲਬਾਤ ਕਰ ਸਕਦੇ ਹੋ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਕਿ ਇਸ ਨੁਸਖੇ ਦਾ, ਇਸ ਪਾਣੀ ਦਾ ਸਾਡੀਆਂ ਭੈਣਾਂ ਜ਼ਰੂਰ ਲਾਹਾ ਲੈਣਗੀਆਂ। ਔਰ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ 3 ਕੁ ਦਿਨ ਪਹਿਲਾਂ ਇਸ ਪਾਣੀ ਨੂੰ ਅਸੀਂ ਖਾਲੀ ਪੇਟ ਲਈਏ ਤਾਂ ਜਿਹੜੇ ਸਾਡੇ ਪੀਰੀਅਡਸ ਹੈਗੇ ਨੇ ਉਹ ਔਰਤਾਂ ਦੇ, ਭੈਣਾਂ ਦੇ, ਉਹ ਸਹੀ ਤਰੀਕੇ ਨਾਲ ਜਿਹੜਾ ਆ ਸਕਦੇ ਨੇ ਤੇ ਉਹ ਪੂਰੀ ਜ਼ਿੰਦਗੀ ਤੰਦਰੁਸਤੀ ਵਾਲੀ ਜ਼ਿੰਦਗੀ ਨਿਕਾਲ ਸਕਦੇ ਨੇ, ਕੱਢ ਸਕਦੇ ਨੇ। ਸੋ ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਜਿਹੜਾ ਦੂਰ ਕਰ ਸਕਦੇ ਹੋ। ਪਰ ਮੇਰੀ ਸਲਾਹ, ਮੇਰੀ ਮਸ਼ਵਰਾ, ਮੇਰੀ ਚੇਤਾਵਨੀ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਫਾਰਮੂਲਾ ਜਿਹੜਾ ਕਿ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜਾਂਦਾ ਹੈ, ਉਸ ਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਤੁਸੀਂ ਗੋਰਿਆਂ ਦੇ vaid, ਵੈਦ ਹਰਸ਼ਵੀਰ ਜੀ ਨਾਲ ਕੰਸਲਟ ਕਰ ਸਕਦੇ ਹੋ ਜਾਂ ਆਪਣੇ ਨੇੜਲੇ ਚੰਗੇ vaid ਹਕੀਮ ਡਾਕਟਰ ਤੋਂ ਸਲਾਹ ਲੈ ਕੇ ਹੀ ਇਸ ਤਰ੍ਹਾਂ ਦੇ ਨੁਸਖੇ, ਫਾਰਮੂਲੇ ਤੁਸੀਂ ਸ਼ੁਰੂ ਕਰਨੇ ਨੇ। ਧੰਨਵਾਦ।